ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। देश की नेता कैसी हो?
ਭੈਣ ਮਾਇਆਵਤੀ ਜੈਸੀ ਹੋ।
देश की नेता कैसी हो?
ਭੈਣ ਮਾਇਆਵਤੀ ਜੈਸੀ ਹੋ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਸਪਾ ਸੰਸਥਾਪਕ ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੜੀ ਸਾਹਿਬ ਸੰਘਰਸ਼ ਕਰੋ।
हम तुम्हारे साथ हैं।
ਗੜੀ ਸਾਹਿਬ ਸੰਘਰਸ਼ ਕਰੋ।
हम तुम्हारे साथ हैं।
ਡਾਕਟਰ ਨਛੱਤਰਪਾਲ ਜੀ ਸੰਘਰਸ਼ ਕਰੋ।
हम तुम्हारे साथ हैं।
ਜੈ ਭੀਮ, ਜੈ ਭੀਮ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜੈ ਭਾਰਤ, ਜੈ ਭਾਰਤ। ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
देश की नेता कैसी हो?
बहन मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
बहन मायावती जैसी हो।
बहन जी संघर्ष करो।
हम तुम्हारे साथ हैं।
बहन जी संघर्ष करो।
हम तुम्हारे साथ हैं।
ਜੈ ਭੀਮ, ਜੈ ਭੀਮ, ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਜੈ ਭਾਰਤ, ਜੈ ਭਾਰਤ। ਅਮਰ ਰਹੇ, ਅਮਰ ਰਹੇ।
ਬਸਪਾ ਸੰਸਥਾਪਕ ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਜੈ ਭੀਮ, ਜੈ ਭੀਮ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜੈ ਭਾਰਤ, ਜੈ ਭਾਰਤ। ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
बहन मायावती जैसी हो।
देश की नेता कैसी हो?
बहन मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਸਪਾ ਸੰਸਥਾਪਕ ਸਾਹਿਬ ਕਾਂਸ਼ੀ ਰਾਮ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। संविधान के सम्मान में,
ਬੀਐਸਪੀ ਮੈਦਾਨ में,
संविधान के सम्मान में,
ਬੀਐਸਪੀ ਮੈਦਾਨ में,
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ,
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਫੋਟੋ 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 ਲਾਈਵ ਮੈਂ ਕਰਤਾ ਫੋਟੋ। ਕੁਲਦੀਪ ਭਾਜੀ ਇੱਥੇ।
संविधान के सम्मान में, संविधान के सम्मान में, संविधान के सम्मान में।
ਨਹੀਂ ਆਦਾ। Sorry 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 sorry.
BSP की क्या पहचान? संघर्ष करो, हम तुम्हारे साथ हैं। संघर्ष करो, हम तुम्हारे साथ हैं। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ।
ਨਹੀਂ, ਸਾਰਿਆਂ ਨੂੰ ਇੱਥੇ ਰੋਕ ਕੇ ਨਾ, ਇੱਥੇ ਰੋਕਣੇ ਸਾਰੇ ਬੰਦੇ। ਜ਼ਿਲ੍ਹਾ ਪ੍ਰਧਾਨ ਉੱਪਰ ਭੇਜ ਦਿਓ। ਹਾਂਜੀ, ਐਮਸੀ ਸਾਹਿਬ ਅੱਗੇ ਆਇਓ।
ਪਿਛਲੀ ਗੱਡੀ ਦਾ ਮਾਈਕ
ਬੰਦਾ ਜੀ ਉੱਪਰ ਆਇਓ। ਚਾਰ ਪੰਜ ਕੁ ਜਣੇ ਆਇਓ ਵੀ, ਸਾਰੇ ਰਸ਼ ਨਾ ਪਾਇਓ, ਬਾਕੀ ਇੱਥੇ ਖੜ ਲਓ, ਇੱਥੇ ਖੜ ਲਓ। ਰਾਜ ਰੋਕ ਲੈ ਸਾਰਿਆਂ ਨੂੰ। ਵਾਹ ਜੀ ਵਾਹ, ਬੱਚੇ ਸਾਰੇ ਆਏ ਹੋਏ, ਸ਼ਾਬਾਸ਼। ਡੈਡੀ ਲਓ ਝੰਡਾ ਫੜਾਓ ਇੱਥੇ ਨੂੰ ਝੰਡਾ।
ਹਾਂ ਸਰ ਵੀ।
ਤੁਸੀਂ ਆ ਜਾਓ ਜ਼ਿਲ੍ਹਾ ਪ੍ਰਧਾਨ ਜੀ ਉੱਪਰ, ਤਿੰਨ ਚਾਰ ਜਣੇ ਆਇਓ। ਝੰਡੇ ਵਾਲੇ ਬਾਈ ਪਿੱਛੇ ਹੋ ਜਾਓ ਸਾਰੇ ਨਾ, ਉਹ ਬੱਚੇ ਮੀਡੀਆ ਦੇ ਫੋਟੋ ਫੋਟੋ ਵਿੱਚ।
ਇੱਥੇ ਲਾਓ ਸਕੂਟਰ, ਮੋਟਰਸਾਈਕਲ ਅੰਦਰ ਕਾਹਦੇ ਲਾਉਣ ਚੱਲ ਗਏ? ਰੋਕ ਲਓ ਜਰਾ, ਰੋਕ ਲਓ। ਐ ਪ੍ਰਧਾਨ ਜੀ, ਮੋਟਰਸਾਈਕਲ ਸਕੂਟਰ ਅੰਦਰ ਕਾਹਦੇ ਲਾਉਣ ਚੱਲ ਗਏ? ਉਹਦੇ ਲਾ ਦਿਓ। ਉਹਦਾ ਨੌਜਵਾਨ ਮਾਈਕ ਬਣਾ
ਔਰ ਲੈ।
ਵੀ ਤੁਸੀਂ ਰੱਖ ਦਿਓ ਝੰਡਾ, ਝੰਡਾ ਲਾ ਰੱਖ ਦਿਓ ਥੱਲੇ ਦਾ ਬਾਹਰ।
ਮੋਟਰਸਾਈਕਲ ਸਾਥੀ ਇੱਥੇ ਲਾ ਲਾ, ਮੋਟਰਸਾਈਕਲ ਇੱਥੇ ਲਾ ਲਓ, ਅੱਗੇ ਜਾਓ।
ਕਿੱਥੇ ਲਾਉਣਾ?
ਮੋਟਰਸਾਈਕਲ ਇੱਥੇ ਲਾ ਦਿਓ।
ਬਲਾਚੌਰ ਵਾਲੀ ਸਾਈਡ ਵਾਲੀ ਗੱਡੀ ਜਿਹੜੀ ਆ, ਉਹ ਮਾਈਕ ਲਗਾ ਜੀ।
ਚੱਲਦਾ ਚੱਲਦਾ।
ਰੇਂਜ ਪ੍ਰੋਬਲਮ।
ਉਹ ਮਾਈਕ ਚਾਹੀਦਾ ਆਪਾਂ ਨੂੰ ਉਧਰ ਵਾਲਾ, ਉਸ ਵਾਲਾ।
ਹੈਲੋ।
ਆਵਾਜ਼ ਇੱਥੋਂ ਆ ਰਹੀ, ਮੈਂ ਕਹਿੰਦਾ ਚੈੱਕ ਕਰੋ।
ਹੈਲੋ।
ਕਿੱਥੋਂ ਆ ਰਹੀ?
ਗੱਡੀ ਦਾ ਮਾਈਕ ਬੰਦ ਕਰ ਦਿਓ ਜੀ।
ਨਹੀਂ ਨਹੀਂ, ਉਹ ਮੰਗਾਓ, ਮੈਂ ਕਹਿੰਦਾ ਉਹ ਵਧੀਆ ਆ।
ਨਹੀਂ ਬਣਦੀ ਗੱਲ।
ਉਹੀ ਹੈ।
ਕਾਰਡਲੈਸ ਨਹੀਂ ਹੈਗਾ ਮੈਂ ਕੁਛ ਲੀਡ ਵਾਲਾ।
ਆਹ ਚੱਲਦਾ ਨਹੀਂ ਹੈਗਾ।
ਚਲੋ। ਧੰਨਵਾਦ।
ਹੈਲੋ।
ਹਾਂ ਹਾਂ।
ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਗੜੀ, ਜਿਹਨਾਂ ਨੇ ਅੱਜ ਨਵਾਂ ਸ਼ਹਿਰ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਮੌਕੇ ਤੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਤੇ ਫੁੱਲ ਮਾਲਾ ਅਰਪਿਤ ਕਰਨ ਲਈ ਪਹੁੰਚੇ ਆ, ਕਿਉਂਕਿ ਆਪਾਂ ਪਹਿਲਾਂ ਵਿਚਾਰ ਵਟਾਂਦਰਾ ਕਰਨੇ ਆ ਔਰ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਾਰੇ ਸਾਥੀ, ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਬਜੀਤ ਜਾਫਰਪੁਰ ਜੀ, ਸਮੁੱਚੇ ਜ਼ਿਲ੍ਹੇ ਦੀ ਲੀਡਰਸ਼ਿਪ, ਔਰ ਮੈਂ ਇਸ ਮੌਕੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਬਜੀਤ ਸਤਿਕਾਰਯੋਗ ਜਸਵੀਰ ਸਿੰਘ ਜੀ ਗੜੀ, ਜਿਹੜੇ ਸਾਥੀ ਇਸ ਕਾਫਲੇ ਚ ਆਏ ਆ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਆਪਾਂ ਡਿਸਪਲਨ ਕਾਇਮ ਰੱਖਿਆ, ਲੋਕਾਂ ਨੂੰ ਜਿਹੜੀ ਆ ਰਸਤੇ ਦੀ ਸੁਵਿਧਾ ਦਿੱਤੀ ਹੈ, ਕੋਈ ਲੋੜਵੰਦ ਸੀ, ਕੋਈ ਐਂਬੂਲੈਂਸ ਸੀ, ਉਹਨੂੰ ਰਸਤਾ ਦਿੱਤਾ।
ਨਾ ਨਾ, ਰਹਿਣ ਦੇ।
ਇਸ ਕਰਕੇ ਅੱਜ ਵੀ ਆਪਾਂ ਜਿਹੜੀ ਟ੍ਰੈਫਿਕ ਆ ਦੋਨੇ ਸਾਈਡਾਂ ਦੀ, ਇਹ ਮੇਨ ਚੌਕ ਹੈ, ਤਾਂ ਕਿਸੇ ਵੀ ਦੂਰ ਦੁਰਾਡੇ ਕਿਸੇ ਨੇ ਜਾਣਾ ਹੁੰਦਾ, ਉਹਨੂੰ ਆਪਾਂ ਰਸਤਾ ਦਈਏ। ਔਰ ਜਿਹੜੇ ਸਾਥੀ ਪਰਲੇ ਪਾਸੇ ਖੜੇ, ਉਹਨਾਂ ਨੂੰ ਬੇਨਤੀ ਹੈ ਇੱਧਰ ਆ ਕੇ ਸਾਨੂੰ, ਤਾਂ ਜੋ ਇੱਕ ਪਾਸਾ ਰਸਤਾ ਨੂੰ ਜਿਹੜਾ ਚੱਲਦਾ ਰਹੇ। ਮੈਂ ਬੇਨਤੀ ਕਰਾਂਗਾ ਸਰਦਾਰ ਜਸਵੀਰ ਸਿੰਘ ਜੀ ਗੜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹ ਅੱਜ ਦੇ ਇਸ ਮੌਕੇ ਤੇ ਜਿਹੜੀ ਮੁਬਾਰਕਬਾਦ ਦੇਣਗੇ। ਸਾਡੀਆਂ ਬੀਬੀਆਂ ਭੈਣਾਂ ਮਾਹੌਲ ਤੋਂ, ਰਾਹੋਂ ਤੋਂ, ਜਾਫਰਪੁਰ ਤੋਂ ਔਰ ਬੱਚੇ ਜਿਹੜੇ ਆ ਪਹੁੰਚੇ ਆ ਬਾਬਾ ਸਾਹਿਬ ਨੂੰ ਨਮਨ ਹੋਣ ਲਈ, ਉਹਨਾਂ ਨੂੰ ਮੇਰੀ ਬੇਨਤੀ ਹੈ ਨੇੜੇ ਆ ਜਾਣ। ਮਾਨਯੋਗ ਸਰਦਾਰ ਜਸਵੀਰ ਸਿੰਘ ਜੀ ਗੜੀ, ਮੈਂ ਨਾਰੇ ਲਾਵਾਂਗਾ, ਨਾਰਿਆਂ ਨੂੰ ਜਵਾਬ ਆਪਾਂ ਸਾਰੇ ਨਾਰੇ ਦੇਣਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ! ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
देश की पीएम कैसी हो?
ਮਾਇਆਵਤੀ ਕੈਸੀ ਹੋ?
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਸਵੀਰ ਸਿੰਘ ਜੀ ਗੜੀ।
ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਸਮੁੱਚੇ ਵਰਕਰ ਸਾਥੀਓ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰਕੇ ਫਤਿਹ ਬੁਲੰਦ ਕਰੀਏ। ਜੈ ਭੀਮ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ, ਬਹੁਜਨ ਸਮਾਜ ਪਾਰਟੀ ਦਾ ਸਥਾਪਨਾ ਦਿਵਸ, ਸਾਹਿਬ ਕਾਂਸ਼ੀ ਰਾਮ ਜੀ ਜਿਨ੍ਹਾਂ ਨੂੰ ਦੂਜੇ ਅੰਬੇਡਕਰ ਦਾ ਨਾਮ ਦਿੱਤਾ, ਜਿਨ੍ਹਾਂ ਨੇ ਬੇਗਮਪੁਰੇ ਦਾ ਸੁਪਨਾ, ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਬੇਗਮਪੁਰਾ ਵਸਾਉਣ ਦਾ ਸੁਪਨਾ, ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਕਿ ਬਹੁਜਨ ਸਮਾਜ ਦਾ ਰਾਜਾ ਕੁਲੀਆਂ ਤੋਂ ਜੰਮੇ, ਉਹ ਸੁਪਨਾ ਪੂਰਾ ਕਰਨ ਦੀ ਘੜੀ ਅੱਜ ਤੋਂ 50 ਦਿਨ ਬਾਅਦ ਭਾਰਤ ਦੀ ਧਰਤੀ ਤੇ ਆਉਣੀ ਆ। ਅੱਜ ਤੋਂ 50 ਦਿਨਾਂ ਬਾਅਦ ਦਿੱਲੀ ਦੀ ਗੱਦੀ ਦੀ ਜੰਗ ਲੱਗਣੀ ਹੈ। ਦਿੱਲੀ ਦੀ ਗੱਦੀ ਦੀ ਜੰਗ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਵਿੱਚ ਬਹੁਜਨ ਸਮਾਜ ਪਾਰਟੀ ਦਾ ਹਾਥੀ ਪੂਰੇ ਪੰਜਾਬ 'ਚ ਲੜ ਰਿਹਾ। ਉੱਥੇ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੇ ਬਹੁਜਨ ਸਮਾਜ ਪਾਰਟੀ ਦਾ ਹਾਥੀ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਆ। ਭਾਰਤੀ ਜਨਤਾ ਪਾਰਟੀ ਦੇਸ਼ ਵਿੱਚ ਟਾਹਰਾਂ ਮਾਰ ਰਹੀ ਆ ਕਿ 400 ਪਾਰ ਇਸ ਕਰਕੇ ਚਾਹੀਦੀ ਹੈ ਕਿ ਅੰਬੇਡਕਰ ਦਾ ਸੰਵਿਧਾਨ ਬਦਲਣਾ, ਔਰ ਅੰਬੇਡਕਰ ਦੇ ਸੰਵਿਧਾਨ ਨੂੰ ਬਦਲਣ ਲਈ, ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣ ਲਈ ਕਾਂਗਰਸ ਗੋਡੇ ਭਾਰ ਹੋ ਚੁੱਕੀ ਆ। ਮੁੱਖ ਮੰਤਰੀ ਦਾ ਪੋਤਾ ਐਮਪੀ ਬਿੱਟੂ ਭਾਰਤੀ ਜਨਤਾ ਪਾਰਟੀ ਦੇ ਮੋਢਾ ਲਾ ਕੇ ਖੜ ਗਿਆ ਆ। ਮਲੂਕਿਆਂ ਦਾ ਟੱਬਰ, ਅਕਾਲੀ ਦਲ ਦਾ ਅੱਧਾ ਟੱਬਰ ਭਾਰਤੀ ਜਨਤਾ ਪਾਰਟੀ ਦੇ ਮੋਢਾ ਲਾ ਕੇ ਖੜ ਗਿਆ ਆ। ਕਾਂਗਰਸ ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਉਣ ਲਈ ਦਲ ਬਦਲੀ ਦਲ ਬਦਲੀ ਕਰ ਰਹੀ ਆ। ਅੱਜ ਜੇ ਭਾਰਤ ਦਾ ਸੰਵਿਧਾਨ ਬਚਾਉਣ ਲਈ ਕਾਂਗਰਸ ਦੇ ਕੋਈ ਗੋਡੇ ਟੇਕਣਾ ਚਾਹੁੰਦੀ ਆ, ਕਾਂਗਰਸ ਦੀ ਧੌਣ ਤੇ ਗੋਡਾ ਰੱਖਣਾ ਚਾਹੁੰਦੀ ਆ, ਜਿਹੜੀ ਦੇਸ਼ ਦੇ ਵਿੱਚ ਇਹ ਝੂਠਾ ਨਾਰਾ ਲਾ ਰਹੀ ਆ ਕਿ ਅਸੀਂ ਸੰਵਿਧਾਨ ਬਚਾਵਾਂਗੇ, ਇਹਨਾਂ ਦੀ ਮਾਂ ਇੰਦਰਾ ਕਹਿੰਦੀ ਸੀ ਅਸੀਂ ਗਰੀਬੀ ਹਟਾਵਾਂਗੇ। ਨਾ ਪਿਛਲੇ 50 ਸਾਲਾਂ 'ਚ ਗਰੀਬੀ ਹਟੀ ਆ, ਨਾ ਇੰਦਰਾ ਦਾ ਪੋਤਰਾ, ਨਾ ਇੰਦਰਾ ਦਾ ਪੋਤਰਾ ਰਾਹੁਲ ਗਾਂਧੀ ਸੰਵਿਧਾਨ ਬਚਾ ਸਕਦਾ ਆ। ਜੇ ਕੋਈ ਸੰਵਿਧਾਨ ਬਚਾ ਸਕਦਾ ਆ ਤਾਂ ਸਾਹਿਬ ਕਾਂਸ਼ੀ ਰਾਮ ਦੇ ਚੇਲੇ ਬਚਾ ਸਕਦੇ ਆ, ਜਿਨ੍ਹਾਂ ਨੇ ਨਾਰਾ ਦਿੱਤਾ ਸੀ संविधान के सम्मान में बीएसपी मैदान में। ਬਹੁਜਨ ਸਮਾਜ ਪਾਰਟੀ ਅੱਜ ਜਿੱਥੇ ਕਾਂਗਰਸ ਔਰ ਬੀਜੇਪੀ ਨਾਲ ਲੜ ਰਹੀ ਆ, ਉੱਥੇ ਆਮ ਆਦਮੀ ਪਾਰਟੀ ਨੂੰ ਵੀ ਚੁਣੌਤੀ ਦੇ ਰਹੀ ਆ। ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਈ ਆ, ਲੇਕਿਨ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਅੱਜ ਤੱਕ ਲਾਇਆ। ਐਸਸੀ ਕਮਿਸ਼ਨ ਦੇ ਮੈਂਬਰ ਘਟਾਤੇ, ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਟਰਮ ਘਟਾਤੀ। ਦਲਿਤ ਭਾਈਚਾਰੇ ਨੂੰ ਨੌਕਰੀਆਂ ਨਹੀਂ ਮਿਲੀਆਂ, ਦਲਿਤ ਭਾਈਚਾਰੇ ਨੂੰ ਚਾਰ ਚਾਰ ਮਰਲੇ ਦੇ ਪਲਾਟ ਨਹੀਂ ਮਿਲੇ। ਇਹਨਾਂ ਨੇ ਝਾੜੂ ਵਾਲਿਆਂ ਨੇ ਵਾਅਦਾ ਕੀਤਾ ਸੀ, ਝਾੜੂ ਵਾਲਿਆਂ ਨੇ ਵਾਅਦਾ ਕੀਤਾ ਸੀ 1000 ਰੁਪਇਆ ਮਹਿਲਾਵਾਂ ਨੂੰ ਦੇਵਾਂਗੇ। ਅੱਜ ਉਰਲ ਕਰਕੇ ਖੜੇ ਹੋ ਗਏ ਆ ਉਰਲ। ਅੱਜ ਜੇ ਕੋਈ ਝਾੜੂ ਵਾਲਿਆਂ ਨੂੰ ਸਬਕ ਸਿਖਾ ਸਕਦਾ, ਜਿਹੜੇ ਅਸਲੀ ਬਾਬਾ ਸਾਹਿਬ ਅੰਬੇਡਕਰ ਦੇ ਚੇਲੇ ਆ, ਉਹ ਸਬਕ ਸਿਖਾ ਸਕਦੇ ਆ, ਨੀਲਾ ਝੰਡਾ ਸਬਕ ਸਿਖਾ ਸਕਦਾ। ਅੱਜ ਦੇ ਦਿਨ ਆਮ ਆਦਮੀ ਪਾਰਟੀ ਦੇ ਲੋਕ, ਤੁਸੀਂ ਦੇਖੋ ਕੱਲ ਮੁੱਖ ਮੰਤਰੀ ਦਾ ਸੱਜੀ ਬਾਂਹ ਭਗਵੰਤ ਮਾਨ ਦੀ, ਮੁੱਖ ਮੰਤਰੀ ਦੀ ਬਾਂਹ ਸੱਜੀ ਭਗਵੰਤ ਮਾਨ ਦੀ, ਉਹ ਕੱਲ ਰਾਮਗੜੀਆ ਭਾਈਚਾਰੇ ਨਾਲ ਗਾਲੀ ਗਲੋਚ ਕਰ ਰਹੀ ਸੀ, ਲਾਲਜੀਤ ਭੁੱਲਰ ਕਰ ਰਿਹਾ ਸੀ। ਕਿੰਨੇ ਨੂੰ ਪਤਾ ਇਸ ਗੱਲ ਦਾ? ਸੁਨਿਆਰਾ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਗਾਲਾਂ ਕੱਢ ਰਹੀ ਸੀ। ਕੱਲੇ ਰਾਮਗੜੀਆ ਤੇ ਸੁਨਿਆਰਾ ਨਹੀਂ, ਸਮੁੱਚੇ ਓਬੀਸੀ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਗਾਲਾਂ ਕੱਢ ਰਹੀ ਸੀ। ਕਿਸ ਦਿਨ ਕੱਢ ਰਹੀ ਸੀ? ਜਿਸ ਦਿਨ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਸਾਜਿਆ, ਵਿਸਾਖੀ ਵਾਲੇ ਦਿਨ ਗਾਲਾਂ ਕੱਢ ਰਹੀ ਸੀ। ਕਿਸ ਦਿਨ ਆਮ ਆਦਮੀ ਪਾਰਟੀ ਪਛੜਿਆਂ ਨੂੰ ਗਾਲਾਂ ਕੱਢ ਰਹੀ ਸੀ? ਜਿਸ ਤੋਂ ਅਗਲੇ ਦਿਨ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਆ, ਕੱਲ ਕੱਢ ਰਹੀ ਸੀ। ਦਲਿਤਾਂ ਨੂੰ ਗਾਲੀ ਗਲੋਚ ਨਿਕਲ ਰਿਹਾ। ਕਾਂਗਰਸ ਕਹਿੰਦੀ ਪੈਰਾਂ ਦੀਆਂ ਜੁੱਤੀਆਂ ਆ। ਦਲਿਤਾਂ ਨੂੰ, ਬਹੁਜਨ ਸਮਾਜ ਨੂੰ ਮੁੱਖ ਮੰਤਰੀ ਦੇ ਬਹਾਨੇ ਕਾਂਗਰਸ ਨੇ ਪੈਰਾਂ ਦੀਆਂ ਜੁੱਤੀਆਂ ਸੱਦਿਆ। ਉੱਥੇ ਆਮ ਆਦਮੀ ਪਾਰਟੀ ਨੇ ਪਛੜੇ ਵਰਗਾਂ ਨੇ ਗਾਲੀ ਗਲੋਚ ਕੀਤੀ। ਬਹੁਜਨ ਸਮਾਜ ਪਾਰਟੀ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ, ਦੋਨਾਂ ਦੀ ਸਿਰੀ ਨੂੰ ਰਗੜਨਾ ਚਾਹੁੰਦੀ ਆ। ਦੱਸੋ ਤੁਹਾਡਾ ਕਿਆ ਫੈਸਲਾ? ਸਿਰੀ ਰਗੜਨ ਦੀ ਤਿਆਰੀ ਹੈਗੀ ਕਿ ਨਹੀਂ ਹੈਗੀ? ਸਿਰੀ ਰਗੜਨ ਦੀ ਤਿਆਰੀ ਹੈਗੀ ਕਿ ਨਹੀਂ ਹੈਗੀ? ਤੇ ਹਰ ਪਿੰਡ ਹਰ ਗਲੀ ਚੋਂ ਫਿਰ ਆਵਾਜ਼ ਆਉਣੀ ਚਾਹੀਦੀ ਹੈ ਜਿੱਤਣ ਦੀ ਕਿ ਕੌਣ ਜਿੱਤੇਗਾ, ਕੌਣ ਜਿੱਤ।
ਹਾਥੀ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ।
ਇਸ ਕਰਕੇ ਕੌਡੀ ਦਿੱਲੀ ਦੀ ਪੈਣ ਲੱਗੀ ਆ, ਦਿੱਲੀ ਵਾਸਤੇ ਕਬੱਡੀ ਆ, ਬਾਰੀ ਪਾਣੀ ਆ, ਰੇਡ ਪਾਉਣੀ ਆ ਹਾਥੀ ਵਾਲਿਆਂ ਨੇ, ਤੇ ਰੇਡ ਫਿਰ ਪੱਟਾਂ ਦੇ ਜ਼ੋਰ ਤੇ ਪੈਂਦੀ ਆ। ਦੱਸੋ ਵੀ ਹਾਥੀ ਵਾਲੇ ਤਿਆਰ ਆ ਕਿ ਨਹੀਂ ਤਿਆਰ? ਨਤੀਜਾ ਨਤੀਜਾ 4 ਜੂਨ ਨੂੰ ਆਉਣਾ ਆ, ਲੇਕਿਨ ਨਵਾਂ ਸ਼ਹਿਰ ਦੀਆਂ ਤਿੰਨੇ ਸੀਟਾਂ ਤੇ ਨਤੀਜਾ ਤੁਸੀਂ ਅੱਜ ਲਿਖਣਾ ਆ ਕਿ ਕੌਣ ਜਿੱਤੇਗਾ, ਕੌਣ ਜਿੱਤੇਗਾ ਨਵਾਂ ਸ਼ਹਿਰ ਦੀਆਂ ਤਿੰਨੇ ਸੀਟਾਂ ਤੇ।
ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ।
ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਦੇ ਹੋਏ ਤੁਸੀਂ ਸਾਰੇ ਸਾਥੀਆਂ ਨੇ ਉਦਾਂ ਹੀ ਵਾਪਸੀ ਕਰਨੀ ਹੈ ਜਿੱਦਾਂ ਡਿਸਪਲਿਨ ਦੇ ਨਾਲ ਤੁਸੀਂ ਬਾਬਾ ਸਾਹਿਬ ਦੀ ਜੈ ਜੈਕਾਰ ਕਰਦੇ ਆਏ ਆ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹੈ। ਫਤਿਹ ਬੁਲਾਈਏ, ਧੰਨਵਾਦ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ। ਇਸ ਤੋਂ ਬਾਅਦ ਸਾਡੇ ਸਤਿਕਾਰਯੋਗ ਸਾਥੀਆਂ ਨੇ ਕੇਕ ਲੈ ਕੇ ਆਂਦਾ, ਕੇਕ ਵੀ ਆਪਾਂ ਕੱਟਣਾ। ਹੁਣ ਮੈਂ ਜਿੰਨੇ ਵੀ ਸਾਥੀ ਆਏ ਆ, ਉਹਨਾਂ ਦਾ ਧੰਨਵਾਦ ਕਰਨ ਲਈ ਬੇਨਤੀ ਕਰਾਂਗਾ ਸਰਬਜੀਤ ਜਾਫਰਪੁਰ ਦੇ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿਹੜੇ ਬਹੁਤ ਹੀ ਮਿਹਨਤੀ ਸਾਥੀ ਆ, ਲਗਾਤਾਰ ਹਰੇਕ ਦੇ ਦੁੱਖ ਸੁੱਖ 'ਚ ਲੱਗੇ ਰਹਿੰਦੇ ਆ ਔਰ ਹਮੇਸ਼ਾ ਸਾਰਿਆਂ ਨੂੰ ਰਾਬਤੇ ਦੇ ਨਾਲ ਇਹ ਪ੍ਰੋਗਰਾਮ ਬਹੁਤ ਵਧੀਆ ਕਰਦੇ ਆ, ਉਹਦੇ ਵੀ ਵਧਾਈ ਦਿੰਦਾ। ਬੇਨਤੀ ਕਰਦਾ ਸਰਬਜੀਤ ਜਾਫਰਪੁਰ।
ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਡਾਕਟਰ ਸਤਰਪਾਲ ਜੀ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਜਸਵੀਰ ਸਿੰਘ ਗੜੀ ਜੀ, ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 133ਵਾਂ ਜਨਮ ਦਿਨ ਮਨਾਇਆ। ਉਹ ਸਾਰਿਆਂ ਪੂਰੇ ਜ਼ਿਲ੍ਹੇ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਅਸੀਂ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲ ਮਾਲਾ ਭੇਟ ਕੀਤੀਆਂ ਔਰ ਆਏ ਹੋਏ ਸਾਰੇ ਜੁਝਾਰੂ ਸਾਥੀਆਂ ਦਾ ਮੇਰੇ ਵੱਲੋਂ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਹੈ ਜੀ।
ਮੈਂ ਅੱਜ ਇਸ ਮੌਕੇ ਤੇ ਸਾਰੇ ਸਾਥੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਸਰਦਾਰ ਜਸਵੀਰ ਸਿੰਘ ਗੜੀ ਜੀ ਨੇ ਦੱਸਿਆ ਕਿ ਸਾਨੂੰ ਅੱਜ ਹੀ ਆਪਣੇ ਪਿੰਡਾਂ ਦੇ ਅੰਦਰ ਬਹੁਤ ਸਾਰੀਆਂ ਥਾਵਾਂ ਤੇ ਇਸ ਹਫ਼ਤੇ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਪਿੰਡਾਂ 'ਚ ਰੱਖੇ ਆ, ਜਿੱਥੇ ਆਪਾਂ ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲੈਣਾ, ਉਹਨਾਂ ਦੀ ਤਿਆਰੀ ਕਰਨੀ ਆ।
ਟੇਬਲ ਟੂਬਲ ਰੱਖਿਆ।
ਔਰ ਹਰੇਕ ਪਿੰਡ ਦੇ ਅੰਦਰ ਅੱਜ ਹੀ ਆਪਾਂ ਪੋਲਿੰਗ ਏਜੰਟ, ਪੋਲਿੰਗ ਬੂਥ ਆਉਣ ਵਾਲੇ 5-4 ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਦਾ ਜੋ ਅਸ਼ੀਰਵਾਦ ਲੋਕ ਸਭਾ ਸ੍ਰੀ ਅਨੰਦਪੁਰ ਸਾਹਿਬ ਦੇ ਆਉਣ ਵਾਲਾ ਹੈ, ਉਹਦੇ ਲਈ ਬਹੁਤ ਹੀ ਸਤਿਕਾਰਯੋਗ ਸਾਥੀ ਜਿਹੜੇ ਨੌਜਵਾਨ ਹੈ, ਵਰਕਰ ਹੈ, ਹਰੇਕ ਘਰ ਦਾ ਬੱਚਾ ਬੱਚਾ ਜਿਹਨਾਂ ਨੂੰ ਜਾਣਦਾ ਹੈ, ਉਹਦੀ ਅਨਾਉਂਸਮੈਂਟ ਹੋ ਸਕਦੀ ਹੈ। ਸਾਨੂੰ ਅੱਜ ਤੋਂ ਤਿਆਰੀ ਕਰਨੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।